ਆਹ ਦੇਖੋ, ਇਹ ਟਰਾਂਸਪੇਰੈਂਟ ਜਾਰ ਸਮਝੋ ਤੁਹਾਡਾ ਢਿੱਡ ਆ। ਹੁਣ ਜੋ ਕੁਝ ਤੁਸੀਂ ਰੋਜ਼ ਇਸ ਦੇ ਅੰਦਰ ਪਾ ਰਹੇ ਹੋ, ਚਲੋ ਵੇਖੀਏ ਅੰਦਰ ਜਾ ਕੇ ਕਿਵੇਂ ਦਿਖਦਾ। ਪਹਿਲਾਂ ਆਪਾਂ ਖਾਂਦੇ ਆ ਪੀਜ਼ਾ। ਆ ਗਿਆ ਅੰਦਰ ਪੀਜ਼ਾ, ਚੀਜ਼ੀ ਪੀਜ਼ਾ। ਹੁਣ ਆਪਾਂ ਖਾਂਦੇ ਆ ਸੂਰ ਦੇ ਬੂਥੇ ਵਰਗੇ ਮੋਮੋਜ਼। ਆ ਚੱਕੋ ਮੋਮੋਜ਼। ਹੁਣ ਆਪਾਂ ਖਾਂਦੇ ਆ ਤੁਹਾਡੀ ਸ਼ਾਮ ਦਾ ਸਭ ਤੋਂ ਫੇਵਰਟ ਸਨੈਕ, ਸਮੋਸਾ। ਆ ਲਓ ਜੀ, ਕ੍ਰਿਸਪੀ ਸਮੋਸਾ ਗਿਆ ਤੁਹਾਡੇ ਅੰਦਰ। ਢਿੱਡ ਦਾ ਹਾਲ ਦੇਖੋ ਆਪਣੇ। ਹੁਣ ਆਪਾਂ ਖਾਂਦੇ ਆ ਤੁਹਾਡੇ ਨਿਆਣਿਆਂ ਦੀ ਫੇਵਰਟ ਚੀਜ਼, ਮੈਗੀ। ਆ ਜਿਹੜੀਆਂ ਸੂੰਡੀਆਂ ਜੀਆਂ ਤੁਹਾਡੇ ਨਿਆਣੇ ਖਾਂਦੇ ਆ ਨਾ, ਦੇਖਿਓ ਕੀ ਬਣਦਾ ਅੰਦਰ ਜਾ ਕੇ। ਹੁਣ ਆਪਾਂ ਖਾਂਦੇ ਆ ਥੋੜਾ ਮਿੱਠਾ, ਕਿਉਂਕਿ ਫੈਸਟੀਵਲ ਚੱਲ ਰਹੇ ਨੇ। ਪਹਿਲਾਂ ਖਾਂਦੇ ਆ ਗੁਲਾਬ ਜਾਮਣ, ਕਰੀਮੀ ਕਰੀਮੀ। ਫਿਰ ਖਾਂਦੇ ਆ ਬਰਫੀ। ਤੇ ਆਹ ਸਭ ਤੋਂ ਫੇਵਰਟ ਤੁਹਾਡੀ ਚੀਜ਼, ਰਸਗੁੱਲਾ। ਹੁਣ ਇਹ ਸਭ ਖਾਣ ਤੋਂ ਬਾਅਦ ਇਹਨਾਂ ਨੂੰ ਪਚਾਉਣ ਲਈ ਪੀਂਦੇ ਆ ਕੋਲਡ ਡਰਿੰਕ, ਜਿਹਨੂੰ ਤੁਸੀਂ ਬੱਤਾ ਵੀ ਕਹਿੰਦੇ ਹੋ। ਆ ਗਿਆ 2 ਲੀਟਰ ਅੰਦਰ ਬੱਤਾ। ਲਓ ਜੀ, ਆਹ ਕੁਛ ਚੱਲਦਾ ਤੁਹਾਡੇ ਢਿੱਡ ਦੇ ਅੰਦਰ। ਆਹ ਹੋ ਜਾਂਦਾ ਤੁਹਾਡੇ ਢਿੱਡ ਦਾ ਹਾਲ। ਹੁਣ ਸੋਚੋ, ਇਹ ਢਿੱਡ ਕੋਈ ਕੂੜਾਦਾਨ ਨਹੀਂ ਜੋ ਹਰ ਚੀਜ਼ ਤੁਸੀਂ ਵਿੱਚ ਸਿੱਟ ਦਿਓ। ਇਹ ਜਾਰ ਤਾਂ ਦੇਖ ਕੇ ਹੀ ਲੱਗ ਰਿਹਾ ਹੈ ਅੰਦਰ ਕਿੰਨੀ ਗੰਦਗੀ ਭਰੀ ਪਈ ਆ। ਇਹਨਾਂ ਚੀਜ਼ਾਂ ਕਰਕੇ ਹੀ ਤੁਹਾਨੂੰ high cholesterol, high blood pressure, fatty liver, diabetes, acidity, bloating, digestion issues, skin dullness ਤੇ ਥਕਾਵਟ ਹੁੰਦੀ ਆ। ਹੁਣ ਦੂਜੇ ਪਾਸੇ ਦੇਖੋ, ਜਦੋਂ ਤੁਸੀਂ ਹੈਲਦੀ ਚੀਜ਼ਾਂ ਖਾਂਦੇ ਹੋ ਤੇ ਤੁਹਾਡਾ ਢਿੱਡ ਕਿਵੇਂ ਦਿਖਦਾ। ਪਹਿਲਾਂ ਢਿੱਡ ਵਿੱਚ ਪਾਉਂਦੇ ਆ ਹਰੀਆਂ ਸਬਜ਼ੀਆਂ ਤੇ ਸੈਲਡ, ਚੁਕੰਦਰ, ਮੂਲੀ, ਖੀਰੇ, ਗਾਜਰ। ਹੁਣ ਵਿੱਚ ਪਾਉਂਦੇ ਆ ਰੰਗ ਬਰੰਗੇ ਫਰੂਟਸ, ਐਪਲ, ਕੀਵੀ, ਪਪੀਤਾ ਤੇ ਖੂਨ ਬਣਾਉਣ ਲਈ ਅਨਾਰ। ਸ਼ੇਖਾਂ ਦੀ ਖੁਰਾਕ, ਡੇਟਸ। ਤੁਹਾਡੇ ਹਾਰਮੋਨਸ ਲੈਵਲ ਨੂੰ ਠੀਕ ਕਰਨ ਲਈ ਨਟਸ, ਬਦਾਮ, ਅਖਰੋਟ, ਪੰਪਕਿਨ ਸੀਡਸ, ਸਨਫਲਾਵਰ ਸੀਡਸ। ਹੁਣ ਪਾਉਂਦੇ ਆ ਸਭ ਤੋਂ ਜ਼ਰੂਰੀ ਚੀਜ਼, ਜੋ ਤੁਹਾਨੂੰ ਹਾਈਡਰੇਟ ਕਰਨ ਲਈ ਤੇ ਤੁਹਾਨੂੰ ਡਿਟੌਕਸ ਕਰਨ ਲਈ ਜ਼ਰੂਰੀ ਆ, ਪਾਣੀ। ਹੁਣ ਦੇਖੋ, ਹੈਲਦੀ ਚੀਜ਼ਾਂ ਖਾ ਕੇ ਤੁਹਾਡਾ ਢਿੱਡ ਕਿਵੇਂ ਦਿਖਦਾ। ਇਹ ਉਹ ਚੀਜ਼ਾਂ ਨੇ ਜੋ ਤੁਹਾਡੇ ਸੈੱਲਸ ਨੂੰ ਹੀਲ ਕਰਦੇ ਨੇ, ਐਨਰਜੀ ਬੂਸਟ ਕਰਦੇ ਨੇ, ਹਾਰਮੋਨਸ ਬੈਲੈਂਸ ਕਰਦੇ ਨੇ, ਸਕਿਨ ਗਲੋ ਕਰਦੇ ਨੇ, ਫੈਟ ਬਰਨ ਨੂੰ ਸਪੋਰਟ ਕਰਦੇ ਨੇ ਤੇ ਤੁਹਾਡੇ ਢਿੱਡ ਤੇ ਆਰਗਨਸ ਨੂੰ ਤੰਦਰੁਸਤ ਰੱਖਦੇ ਨੇ। ਸੋ ਸਿੰਪਲ ਲੌਜਿਕ ਆ, ਕੂੜਾ ਅੰਦਰ, ਬਿਮਾਰੀਆਂ ਅੰਦਰ। ਮੇਰੇ ਇੰਨੇ ਸਮਝਾਉਣ ਤੋਂ ਬਾਅਦ ਅਗਰ ਤੁਹਾਨੂੰ ਹੱਲੇ ਵੀ ਸਮਝ ਨਾ ਆਈ ਤਾਂ ਤੁਹਾਨੂੰ ਇੱਕ ਵਿਟਾਮਿਨ ਦੀ ਘਾਟ ਆ। ਉਹ ਵਿਟਾਮਿਨ ਆ ਛਿੱਤਰ।